ਗੁਰ ਇਤਿਹਾਸ ਦੇ ਅੰਦਰ ਅੱਜ ਉਹ ਦਿਨ ਹੈ ਜਿਸ ਦਿਨ ਲਗਾਤਾਰ ਸੱਤ ਤੋਂ ਅੱਠ ਮਹੀਨੇ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਰਿਵਾਰ ਨੂੰ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਆਰੇ ਗੁਰਸਿੱਖਾਂ ਨੂੰ ਘੇਰਾ ਪਿਆ ਰਿਹਾ। ਉਸ ਕਿਲ੍ਹੇ ਦੇ ਅੰਦਰ ਰਸਦ ਪਾਣੀ ਮੁੱਕ ਗਿਆ, ਖੰਨੀ ਖੰਨੀ ਰੋਟੀ ਉੱਤੇ ਗੁਜ਼ਾਰਾ ਕਰਦੇ ਰਹੇ। ਕਈ ਕੀਮਤੀ ਘੋੜੇ ਅੰਨ ਦਾਣੇ ਤੋਂ ਬਗੈਰ ਔਰ ਕਈ ਸਿੱਖ ਰੋਟੀ ਭੋਜਨ ਤੋਂ ਬਗੈਰ ਅਕਹਿ ਕਸ਼ਟ ਸਹਾਰਦਿਆਂ ਸ਼ਹੀਦ ਹੋ ਗਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇੰਨੀ ਠੰਡ ਮੁਗਲੀਆ ਹਕੂਮਤ ਦੀਆਂ ਫੌਜਾਂ, ਪਹਾੜੀ ਫੌਜਾਂ ਬਰਦਾਸ਼ਤ ਨਾ ਕਰ ਸਕੀਆਂ। ਘੇਰਾ ਪਾਇਆ ਹੋਇਆ ਅਖੀਰ ਉਹ ਥੱਕ ਗਏ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਕਿਲ੍ਹਾ ਛੱਡਣ ਵਾਸਤੇ ਕਲਗੀਧਰ ਪਾਤਸ਼ਾਹ ਨੂੰ ਉਹ ਚਿੱਠੀ ਪੱਤਰ ਲਿਖ ਕੇ ਕਸਮਾਂ ਖਾਂਦੇ ਹਨ। ਔਰ ਅੱਜ ਦਾ ਉਹ ਦਿਨ ਹੈ ਜਦੋਂ ਪਾਤਸ਼ਾਹ ਅੱਜ ਦੀ ਰਾਤ ਨੂੰ ਅਨੰਦਪੁਰ ਸਾਹਿਬ ਛੱਡਣਗੇ। ਉਹ ਦਿਨ ਅੱਜ ਸਮੁੱਚੇ ਸਿੱਖ ਜਗਤ ਦੇ ਅੰਦਰ ਮਨਾਇਆ ਜਾ ਰਿਹਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਪਿਛਲੇ ਕਈ ਦਿਨਾਂ ਤੋਂ, ਮਹੀਨਿਆਂ ਤੋਂ ਚਿੱਠੀਆਂ ਘੱਲੀਆਂ ਜਾ ਰਹੀਆਂ ਸੀ, ਮਹਾਰਾਜ ਜੇ ਤੁਸੀਂ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ ਤਾਂ ਸਾਡਾ ਤੁਹਾਡਾ ਕੋਈ ਵੈਰ ਨਹੀਂ। ਜੇ ਤੁਸੀਂ ਅਨੰਦਪੁਰ ਸਾਹਿਬ ਖਾਲੀ ਕਰਦੇ ਹੋ, ਸਾਡੀ ਤੁਹਾਡੀ ਕੋਈ ਦੁਸ਼ਮਣੀ ਨਹੀਂ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਸਿੱਖਾਂ ਨੂੰ ਕਿਹਾ, ਭਾਈ ਉਹ ਝੂਠੀਆਂ ਕਸਮਾਂ ਖਾਂਦੇ ਹਨ। ਤਾਂ ਸਿੱਖਾਂ ਨੇ ਕਿਹਾ, ਮਹਾਰਾਜ ਉਂਝ ਵੀ ਤਾਂ ਕਿਲ੍ਹੇ ਦੇ ਅੰਦਰ ਅੰਨ ਦਾਣਾ ਸਭ ਕੁਝ ਮੁੱਕ ਗਿਆ ਹੈ, ਭੁੱਖੇ ਰਹਿ ਕੇ ਵੀ ਤਾਂ ਇਸ ਕਿਲ੍ਹੇ ਵਿੱਚ ਮਰਨਾ ਹੀ ਹੈ। ਮਹਾਰਾਜ ਤੁਹਾਡਾ ਹੁਕਮ ਹੋਵੇ ਤਾਂ ਫਿਰ ਆਪਾਂ ਅਨੰਦਪੁਰ ਸਾਹਿਬ ਛੱਡ ਦਈਏ। ਇਤਿਹਾਸ ਕਹਿੰਦਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਤੁਰਕਾਂ ਔਰ ਪਹਾੜੀਆਂ ਦੀ ਨੀਅਤ ਦਾ ਭੇਤ ਖੋਲ੍ਹਣ ਵਾਸਤੇ ਨਾ ਕੁਝ ਪੁਰਾਣਾ ਸਾਜੋ ਸਮਾਨ ਖੱਚਰਾਂ ਉੱਤੇ ਅੱਧੀ ਰਾਤ ਨੂੰ ਲੱਦਿਆ, ਮਸ਼ਾਲਾਂ ਬੰਨ੍ਹ ਦਿੱਤੀਆਂ। ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਅੱਧੀ ਰਾਤ ਨੂੰ ਉਹ ਖੱਚਰਾਂ ਬਾਹਰ ਘੱਲੀਆਂ ਨਾ, ਤਾਂ ਪਹਾੜੀ ਔਰ ਤੁਰਕਾਂ ਦੀ ਫੌਜ ਟੁੱਟ ਕੇ ਪੈ ਗਈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਜ਼ਾਨਾ ਜਾ ਰਿਹਾ, ਲੁੱਟ ਲਓ।
ਜਦੋਂ ਉਹ ਲੁੱਟਣ ਪੈ ਗਏ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੱਖਾਂ ਨੂੰ ਵਿਖਾਉਂਦੇ, ਕਹਿੰਦੇ ਦੇਖੋ ਭਾਈ, ਜਿਹੜੇ ਕਹਿੰਦੇ ਸੀ ਸਾਡਾ ਤੁਹਾਡਾ ਕੋਈ ਵੈਰ ਨਹੀਂ, ਬਸ ਅਨੰਦਪੁਰ ਸਾਹਿਬ ਛੱਡ ਦਿਓ, ਕਹਿੰਦੇ ਹੁਣ ਵੇਖੋ ਕੀ ਕਰ ਰਹੇ। ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਫਿਰ ਦ੍ਰਿੜਤਾ ਵਿੱਚ ਟਿਕੇ ਰਹੇ। ਕੁਝ ਦਿਨਾਂ ਬਾਅਦ ਫਿਰ ਚਿੱਠੀ ਆਈ, ਬਾਦਸ਼ਾਹ ਔਰੰਗਜ਼ੇਬ ਦੇ ਉਹਦੇ ਉੱਤੇ ਹਸਤਾਖਰ ਨੇ ਔਰ ਪਹਾੜੀਆਂ ਦੇ ਰਾਜੇ ਭੀਮ ਚੰਦ ਤੇ ਹੋਰ ਕਟੋਚ ਰਿਆਸਤ ਦੇ ਰਾਜਿਆਂ ਦੇ ਸਭ ਦੇ ਹਸਤਾਖਰ ਨੇ। ਉਹਦੇ ਤੇ ਲਿਖਿਆ ਹੋਇਆ, ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਅਸੀਂ ਕੁਰਾਨ ਦੀ ਕਸਮ ਖਾਂਦੇ ਹਾਂ। ਪਹਾੜੀਆਂ ਨੇ ਲਿਖਿਆ ਸਾਨੂੰ ਗੀਤਾ ਔਰ ਗਊ ਦੀ ਕਸਮ ਹੈ, ਹੁਣ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਸਾਡੇ ਬੰਦਿਆਂ ਤੋਂ ਗਲਤੀ ਹੋ ਗਈ, ਹੁਣ ਤੁਸੀਂ ਕਿਲ੍ਹਾ ਛੱਡ ਦਿਓ, ਅਸੀਂ ਬਿਲਕੁਲ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਸਾਡੀ ਤੁਹਾਡੀ ਕੋਈ ਦੁਸ਼ਮਣੀ ਨਹੀਂ, ਸਾਨੂੰ ਕੁਰਾਨ ਸ਼ਰੀਫ ਦੀ ਕਸਮ, ਸਾਨੂੰ ਗੀਤਾ ਤੇ ਗਊ ਦੀ ਕਸਮ। ਜਦੋਂ ਪਾਤਸ਼ਾਹ ਕੋਲੋਂ ਪੱਤਰ ਪਹੁੰਚਿਆ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਚਿੱਠੀ ਪੜ੍ਹਨ ਤੋਂ ਬਾਅਦ ਸਿੱਖਾਂ ਨੂੰ ਹੁਕਮ ਦਿੰਦੇ, ਕਹਿੰਦੇ ਭਾਈ ਕਿਲ੍ਹਾ ਛੱਡਣ ਦੀ ਤਿਆਰੀ ਕਰੋ। ਤਾਂ ਇਤਿਹਾਸ ਕਹਿੰਦਾ ਵੀ ਹੁਣ ਸਿੱਖਾਂ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਥੋੜੇ ਦਿਨ ਪਹਿਲਾਂ ਤਾਂ ਆਪਾਂ ਪਰਖਿਆ ਉਹਨਾਂ ਨੂੰ, ਜਦੋਂ ਖੱਚਰਾਂ ਤੇ ਸਮਾਨ ਲੱਦ ਕੇ ਘੱਲਿਆ ਉਦੋਂ ਮਹਾਰਾਜ ਉਹਨੇ ਹੱਲਾ ਬੋਲਤਾ, ਲੁੱਟਣ ਪੈ ਗਏ, ਹੁਣ ਉਹਨਾਂ ਦਾ ਕੀ ਵਿਸ਼ਵਾਸ ਹੈ? ਤੁਸੀਂ ਆਪੇ ਤਾਂ ਕਹਿੰਦੇ ਹੋ ਕਿ ਤੁਰਕਾਂ ਦਾ ਤੇ ਪਹਾੜੀਆਂ ਦਾ ਵਿਸ਼ਵਾਸ ਨਹੀਂ ਹੈ, ਮਹਾਰਾਜ ਹੁਣ ਕਿਉਂ ਵਿਸ਼ਵਾਸ ਕਰ ਰਹੇ ਹੋ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੱਲ ਬਹੁਤ ਪਿਆਰੀ ਕਹੀ, ਕਹਿੰਦੇ ਮੈਨੂੰ ਉਹਨਾਂ ਤੇ ਅੱਜ ਵੀ ਵਿਸ਼ਵਾਸ ਨਹੀਂ। ਕਹਿੰਦੇ ਮਹਾਰਾਜ ਫਿਰ ਤੁਸੀਂ ਕਿਲ੍ਹਾ ਛੱਡਣ ਦਾ ਕਿਉਂ ਹੁਕਮ ਦੇ ਰਹੇ ਹੋ? ਕਿਉਂਕਿ ਜਦੋਂ ਕੋਈ ਇੱਕ ਵਾਰ ਵਿਸ਼ਵਾਸ ਤੋੜਦਾ ਨਾ, ਦੁਬਾਰਾ ਉਹਦੇ ਉੱਤੇ ਵਿਸ਼ਵਾਸ ਕਰਨਾ ਬਹੁਤ ਔਖਾ ਹੋ ਜਾਂਦਾ। ਇਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਵੀ ਕਿਹਾ ਕਿ ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁ ਰੁਸ ਕਾ ਵਿਸ਼ਵਾਸ ਨ ਹੋਵੇ। ਭਾਈ ਜਦੋਂ ਕੋਈ ਆਪਣੀ ਪ੍ਰਤੀਤ ਇੱਕ ਵਾਰ ਗਵਾ ਲੈ ਨਾ, ਦੁਬਾਰਾ ਨਹੀਂ ਉੱਤੇ ਵਿਸ਼ਵਾਸ। ਕੋਈ ਤੁਹਾਡੇ ਨਾਲ ਹੇਰਾਫੇਰੀ ਕਰ ਜਾਏ, ਵਿੱਚੋਂ ਪੈਸੇ ਰੱਖ ਜਾਏ ਜਾਂ ਕੋਈ ਹੋਰ ਕੰਮ ਕਰ ਜਾਏ, ਤਾਂ ਦੁਬਾਰਾ ਉਹ ਭਾਵੇਂ ਕਿੰਨਾ ਵੀ ਸੱਚਾ ਬਣੇ, ਤੁਹਾਡਾ ਮਨ ਉਹਦੇ ਤੇ ਵਿਸ਼ਵਾਸ ਬਣਦਾ ਹੀ ਨਹੀਂ, ਮਨ 'ਚ ਸ਼ੱਕ ਰਹਿੰਦਾ, ਫਿਰ ਇਸੇ ਤਰ੍ਹਾਂ ਕਰੇਗਾ। ਸਿੱਖਾਂ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਥੋੜੇ ਦਿਨ ਪਹਿਲਾਂ ਤਾਂ ਪਰਖਿਆ ਆਪਾਂ, ਉਹਨਾਂ ਨੇ ਹੱਲਾ ਬੋਲਿਆ, ਉਹ ਖੱਚਰਾਂ ਦਾ ਸਮਾਨ ਲੁੱਟਣ ਲੱਗ ਪਏ। ਮਹਾਰਾਜ ਹੁਣ ਕੀ ਵਿਸ਼ਵਾਸ ਹੈ, ਹੁਣ ਤੁਸੀਂ ਕਿਲ੍ਹਾ ਛੱਡਣ ਦਾ ਕਿਉਂ ਹੁਕਮ ਕਰ ਰਹੇ ਹੋ? ਸਤਿਗੁਰਾਂ ਬਚਨ ਬੜਾ ਪਿਆਰਾ ਕਿਹਾ, ਕਹਿੰਦੇ ਮੈਨੂੰ ਹੁਣ ਵੀ ਉਹਨਾਂ ਤੇ ਵਿਸ਼ਵਾਸ ਨਹੀਂ, ਪਰ ਚਿੱਠੀ ਵਿੱਚ ਉਹਨਾਂ ਨੇ ਲਿਖਿਆ ਸਾਨੂੰ ਕੁਰਾਨ ਸ਼ਰੀਫ ਦੀ ਕਸਮ ਹੈ, ਸਾਨੂੰ ਗੀਤਾ ਤੇ ਗਊ ਦੀ ਕਸਮ ਹੈ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਪਾਤਸ਼ਾਹ ਕਹਿੰਦੇ ਕਸਮ ਖਾਣ ਵਾਲੇ ਝੂਠੇ ਹੋ ਸਕਦੇ ਨੇ, ਪਰ ਜਿਸ ਗ੍ਰੰਥ ਦੀ ਕਸਮ ਖਾ ਰਹੇ ਉਹ ਗ੍ਰੰਥ ਝੂਠਾ ਨਹੀਂ ਹੈ। ਭਾਈ ਉਹ ਉਹਨਾਂ ਦਾ ਧਾਰਮਿਕ ਪੂਜਨੀਕ ਗ੍ਰੰਥ ਹੈ। ਜੇ ਅੱਜ ਮੈਂ ਵਿਸ਼ਵਾਸ ਨਾ ਨਾ ਕੀਤਾ, ਇਹਦਾ ਮਤਲਬ ਸਾਨੂੰ ਉਹਨਾਂ ਦੇ ਧਾਰਮਿਕ ਗ੍ਰੰਥ ਤੇ ਵੀ ਵਿਸ਼ਵਾਸ ਨਹੀਂ, ਉਹਨਾਂ ਦੀ ਕਸਮ ਤੇ ਵਿਸ਼ਵਾਸ ਨਹੀਂ ਹੈ, ਪਰ ਜਿਸ ਗ੍ਰੰਥ ਦੀ ਕਸਮ ਖਾ ਰਹੇ ਨੇ ਉਹ ਗ੍ਰੰਥ ਝੂਠਾ ਨਹੀਂ। ਇਹ ਪਾਤਸ਼ਾਹ ਨੇ ਪਤਾ ਕਿਉਂ ਕੀਤਾ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਭਾਈ ਕਿਸੇ ਦੇ ਧਰਮ ਦਾ ਕੋਈ ਗ੍ਰੰਥ ਝੂਠਾ ਨਹੀਂ ਹੈ। ਇੱਕ ਚੀਜ਼ ਤੁਹਾਡੇ ਧਿਆਨ ਵਿੱਚ ਰਹੇਗੀ, ਅੱਜ ਤੱਕ ਕਿੰਨੀ ਵਾਰ ਕਿੰਨੇ ਸਾਲਾਂ ਤੋਂ ਹੋਇਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਸੇ ਨੇ ਬੇਅਦਬੀ ਕਰ ਦਿੱਤੀ, ਕਿਸੇ ਨੇ ਅੰਗ ਪਾੜ ਦਿੱਤੇ, ਕਿਸੇ ਨੇ ਵੇਖਿਆ ਗੁਰਦੁਆਰੇ ਕੋਈ ਬੰਦਾ ਨਹੀਂ ਹੈ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਰੁਮਾਲਾ ਚੁੱਕ ਕੇ ਵਿੱਚੋਂ ਅੰਗ ਪਾੜ ਦਿੱਤੇ। ਈਰਖਾ ਕਰਨ ਵਾਲਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਬਦਲੇ ਵਿੱਚ ਕਦੇ ਕਿਸੇ ਸਿੱਖ ਨੇ ਕਿਸੇ ਦੇ ਧਾਰਮਿਕ ਗ੍ਰੰਥ ਦੀ ਬੇਅਦਬੀ ਨਹੀਂ ਕੀਤੀ। ਉਹਨਾਂ ਦੇ ਵੀ ਗ੍ਰੰਥ ਨੇ, ਉਹਨਾਂ ਦੇ ਅਸਥਾਨ ਨੇ, ਉਹਨਾਂ ਦੇ ਗੁਰਦੁਆਰੇ ਨੇ, ਮਾਫ ਕਰਿਓ, ਕਿਸੇ ਦੇ ਅਸਥਾਨ ਦੀ ਵੀ ਬੇਅਦਬੀ ਨਹੀਂ ਕੀਤੀ। ਕੋਈ ਇੱਕ ਬੰਦਾ ਵੀ ਕਹਿ ਦੇ ਕਿ ਕਿਸੇ ਦੇ ਡੇਰੇ ਦੀ ਕੋਈ ਬੇਅਦਬੀ ਕੀਤੀ ਹੋਵੇ, ਸਿਰਸੇ ਵਾਲੇ ਦੇ ਕਿੰਨੇ ਡੇਰੇ ਨੇ, ਕਿਸੇ ਸਿੱਖ ਨੇ ਪੱਥਰ ਵੀ ਮਾਰਿਆ ਹੋਵੇ ਚੁੱਕ, ਕਿਉਂਕਿ ਸਾਧ ਸੰਗਤ ਗੁਰੂ ਦਾ ਹੁਕਮ ਹੈ। ਹਾਂ, ਬੇਅਦਬੀ ਕਰਨ ਵਾਲਿਆਂ ਨੂੰ ਸਿੱਖ ਸਜ਼ਾ ਜ਼ਰੂਰ ਦਿੰਦੇ ਨੇ, ਪਰ ਬਦਲੇ ਵਿੱਚ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਨਹੀਂ ਕਰਦੇ, ਕਿਉਂਕਿ ਗੁਰੂ ਦਾ ਹੁਕਮ ਹੈ, ਵੇਦ ਕਤੇਬ ਕਹੋ ਮਤ ਝੂਠੇ। ਭਾਈ ਕਿਸੇ ਦਾ ਗ੍ਰੰਥ ਝੂਠਾ ਨਾ ਕਹੋ। ਮਹਾਰਾਜ ਝੂਠਾ ਕੌਣ ਹੈ? ਕਹਿੰਦੇ ਝੂਠਾ ਜੋ ਨਾ ਵਿਚਾਰੈ। ਜਿਹੜਾ ਰੱਬ ਦੇ ਹੁਕਮ ਦੀ ਵਿਚਾਰ ਨਹੀਂ ਕਰਦਾ ਉਹ ਝੂਠਾ ਆ। ਕਿਸੇ ਦਾ ਧਰਮ ਗ੍ਰੰਥ ਥੋੜੀ ਝੂਠਾ ਹੈ। ਇਸ ਲਈ ਸਿੱਖ ਕਦੇ ਕਿਸੇ ਦੇ ਡੇਰੇ ਦੀ, ਕਦੇ ਕਿਸੇ ਦੇ ਗ੍ਰੰਥ ਦੀ, ਕਦੇ ਕਿਸੇ ਦੇ ਧਰਮ ਦੀ ਬੇਅਦਬੀ ਨਹੀਂ ਕਰੇਗਾ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਨੂੰ ਕਹਿੰਦੇ ਪਹਾੜੀਆਂ ਤੇ ਵਿਸ਼ਵਾਸ ਨਹੀਂ ਹੈ, ਤੁਰਕਾਨਾ ਫੌਜ ਤੇ ਕੋਈ ਵਿਸ਼ਵਾਸ ਨਹੀਂ ਹੈ, ਪਰ ਮੈਂ ਕਿਲ੍ਹਾ ਛੱਡਣ ਦਾ ਹੁਕਮ ਇਸ ਲਈ ਦੇ ਰਿਹਾ, ਅਨੰਦਪੁਰ ਸਾਹਿਬ ਛੱਡ ਦਿਓ। ਕਿਉਂ? ਉਹਨਾਂ ਨੇ ਕੁਰਾਨ ਦੀ ਕਸਮ ਖਾਧੀ ਹੈ, ਉਹਨਾਂ ਨੇ ਗੀਤਾ ਦੀ ਕਸਮ ਖਾਧੀ ਹੈ। ਜਿਹੜੇ ਗ੍ਰੰਥ ਦੀ ਕਸਮ ਖਾ ਰਹੇ ਨੇ ਉਹ ਗ੍ਰੰਥ ਧਾਰਮਿਕ ਹੈ। ਜੇ ਅੱਜ ਵਿਸ਼ਵਾਸ ਨਾ ਕੀਤਾ, ਲੋਕੀ ਕਹਿਣਗੇ ਲਓ ਕੁਰਾਨ ਸ਼ਰੀਫ ਤੇ ਵੀ ਵਿਸ਼ਵਾਸ ਨਹੀਂ ਗੁਰੂ ਗੋਬਿੰਦ ਸਿੰਘ ਮਹਾਰਾਜ। ਕਿੰਨੇ ਸ਼ਰਧਾਲੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਸਲਮਾਨ ਨੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦੇ ਗ੍ਰੰਥ ਤੇ ਵਿਸ਼ਵਾਸ ਕਰਕੇ, ਕਹਿੰਦੇ ਉਹਨਾਂ ਤੇ ਵਿਸ਼ਵਾਸ ਨਹੀਂ, ਪਰ ਜਿਸ ਗ੍ਰੰਥ ਦੀ ਕਸਮ ਖਾ ਰਹੇ ਇਸ ਲਈ ਕਿਲ੍ਹਾ ਛੱਡਣਾ, ਕਿਤੇ ਦੁਨੀਆ ਵਿੱਚ ਲੋਕ ਇਹ ਵੀ ਗੱਲ ਨਾ ਕਹਿਣ। ਦੂਜਾ ਕਾਰਨ ਇਹ ਸੀ ਕਿ ਲੋਕੀ ਇਹ ਨਾ ਕਹਿਣ, ਲਓ ਜੀ ਥੋੜ੍ਹੀ ਜਿਹੀ ਜ਼ਮੀਨ ਜਗ੍ਹਾ ਦੀ ਖਾਤਰ ਪਾਤਸ਼ਾਹ ਨੇ ਐਡਾ ਵੱਡਾ ਨੁਕਸਾਨ ਕਰਾ ਲਿਆ। ਆਪੇ ਕਹਿੰਦੇ ਨੇ ਸੰਸਾਰ ਜਗ ਰਚਨਾ ਸਭ ਝੂਠ ਹੈ, ਮੋਹ ਮਾਇਆ ਤੋਂ ਉੱਪਰ ਉੱਠਣਾ। ਫਿਰ ਪਾਤਸ਼ਾਹ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡ ਦਿੰਦੇ, ਕੀ ਗੱਲ ਸੀ? ਹਜ਼ੂਰ ਨੇ ਦੋਵੇਂ ਪੱਖ ਰੱਖਦਿਆਂ ਹੋਇਆਂ ਹੁਕਮ ਕੀਤਾ, ਜਦੋਂ ਅੱਜ ਦੀ ਰਾਤ ਉਹ ਅਨੰਦਪੁਰ ਸਾਹਿਬ ਤੋਂ ਸਮਾਗਮ ਅੱਜ ਲਾਈਵ ਹੋਣਾ ਹੈ, ਸਾਧ ਸੰਗਤ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਲ੍ਹਾ ਛੱਡਣ ਦੀ ਤਿਆਰੀ ਕੀਤੀ, ਸਾਰਾ ਦਿਨ ਤਿਆਰੀ ਹੁੰਦੀ ਰਹੀ। ਹਜ਼ੂਰ ਨੇ ਕਿਹਾ ਅੱਜ ਦੀ ਰਾਤ ਨੂੰ ਆਪਾਂ ਕਿਲ੍ਹਾ ਛੱਡਾਂਗੇ। ਔਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਇਆ ਸਿੰਘ ਨੂੰ ਹੁਕਮ ਕੀਤਾ, ਕਹਿੰਦੇ ਦਇਆ ਸਿੰਘ ਕਿਲ੍ਹੇ ਚੋਂ ਬਾਹਰ ਕਿਵੇਂ ਕਿਵੇਂ ਨਿਕਲਣਾ ਉਹ ਸਾਰੀ ਵਿਉਂਤਬੰਦੀ ਕਰੋ। ਮਹਾਰਾਜ ਬਾਹਰ ਕਿਵੇਂ ਨਿਕਲਣਾ? ਜਦੋਂ ਤੁਹਾਡਾ ਵਕਤ ਬਣੇ ਅਨੰਦਪੁਰ ਸਾਹਿਬ ਜਾਇਓ, ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਦਰਸ਼ਨ ਕਰਿਓ, ਅੱਜ ਵੀ ਉੱਚੀ ਜਗ੍ਹਾ ਤੇ। ਪਾਤਸ਼ਾਹ ਨੇ ਕਿਹਾ ਜਦੋਂ ਕਿਲ੍ਹੇ ਦਾ ਦਰਵਾਜ਼ਾ ਖੁੱਲੇਗਾ, ਸਭ ਤੋਂ ਮੋਹਰੇ ਮੈਂ ਤੁਹਾਡੇ ਨਾਲ ਕਿਲ੍ਹੇ ਚੋਂ ਬਾਹਰ ਆਵਾਂਗਾ। ਕਿਉਂ? ਜੇ ਕਿਸੇ ਨੇ ਮੋਹਰਿਓਂ ਹਮਲਾ ਕੀਤਾ ਤਾਂ ਪਹਿਲਾ ਤੀਰ, ਪਹਿਲੀ ਗੋਲੀ ਗੁਰੂ ਗੋਬਿੰਦ ਸਿੰਘ ਦੇ ਸੀਨੇ ਵਿੱਚ ਵੱਜੇਗੀ। ਕਿਤੇ ਸਿੱਖ ਇਹ ਨਾ ਕਹਿਣ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਕਿਲ੍ਹੇ ਤੋਂ ਬਾਹਰ ਨਿਕਲ ਕੇ ਦੁਸ਼ਮਣਾਂ ਨੇ ਹਮਲਾ ਕਰਨਾ, ਪਾਤਸ਼ਾਹ ਆਪਣਾ ਪਰਿਵਾਰ ਸਿੱਖਾਂ ਦੇ ਵਿੱਚ ਬਚਾ ਕੇ ਲੈ ਗਏ। ਸਭ ਤੋਂ ਪਹਿਲਾਂ ਕਿਲ੍ਹੇ ਤੋਂ ਬਾਹਰ ਮੈਂ ਆਵਾਂਗਾ, ਮੇਰੇ ਨਾਲ ਤੁਸੀਂ ਪੰਜ ਪਿਆਰੇ ਸਿੱਖ ਭਾਈ ਮਾਨ ਸਿੰਘ ਵਰਗੇ ਸਿੱਖ ਹੋਣਗੇ। ਔਰ ਪਾਤਸ਼ਾਹ ਨੇ ਕਿਹਾ ਛੋਟੇ ਸਾਹਿਬਜ਼ਾਦੇ ਮਾਤ ਗੁਜਰੀ ਜਥੇ ਦੇ ਵਿਚਕਾਰ ਹੋਣਗੇ। ਮਹਾਰਾਜ ਵੱਡੇ ਸਾਹਿਬਜ਼ਾਦੇ ਕਹਿੰਦੇ ਜਦੋਂ ਕਿਲ੍ਹਾ ਆਨੰਦਗੜ੍ਹ ਚੋਂ ਸਾਰੇ ਸਿੱਖ ਬਾਹਰ ਆ ਜਾਣਗੇ, ਸਭ ਤੋਂ ਅਖੀਰ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ ਮਗਰ ਹੋਣਗੇ, ਉਹਨਾਂ ਨਾਲ ਬਾਬਾ ਜੀਵਨ ਸਿੰਘ, ਭਾਈ ਜੈਤਾ ਬਾਬਾ ਜੀਵਨ ਸਿੰਘ ਹੋਣਗੇ। ਸਭ ਤੋਂ ਅਖੀਰ ਵਿੱਚ ਤਿੰਨ ਜਣੇ ਆਉਣਗੇ, ਦੋਵੇਂ ਵੱਡੇ ਸਾਹਿਬਜ਼ਾਦੇ ਔਰ ਬਾਬਾ ਜੀਵਨ ਸਿੰਘ। ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਇੰਨਾ ਔਖਾ ਸਮਾਂ, ਔਕੜ ਦਾ, ਭੀੜ ਦਾ ਸਮਾਂ ਹੈ, ਤੁਸੀਂ ਆਪਣੇ ਪਰਿਵਾਰ ਨੂੰ ਅਲੱਗ-ਅਲੱਗ ਕਿਉਂ ਕਰ ਰਹੇ ਹੋ? ਹਰ ਬੰਦਾ ਜਦੋਂ ਪਰਿਵਾਰ ਤੇ ਕੋਈ ਭੀੜ ਪੈਂਦੀ ਹੈ, ਪਹਿਲਾਂ ਆਪਣੇ ਬੱਚਿਆਂ ਨੂੰ ਸਾਂਭਦਾ। ਤੁਸੀਂ ਵੇਖੋਗੇ ਕਿਸੇ ਜਗ੍ਹਾ ਤੇ ਕੋਈ ਰੌਲਾ ਰੱਪਾ ਭੀੜ ਪੈ ਜਾਏ, ਸਭ ਤੋਂ ਪਹਿਲਾਂ ਆਪਾਂ ਬੱਚੇ ਲੱਭੀ ਦੇਵੇ, ਆਪਣੇ ਬੱਚੇ ਆਪਣੇ ਨਾਲ ਹੋਣ। ਸਿੱਖਾਂ ਸਵਾਲ ਕੀਤਾ, ਮਹਾਰਾਜ ਪਰਿਵਾਰ ਨੂੰ ਅਲੱਗ-ਅਲੱਗ ਕਿਉਂ ਕਰ ਰਹੇ ਹੋ? ਆਪਣੇ ਨਾਲ ਰੱਖੋ ਨਾ, ਤੁਸੀਂ ਭੀੜ ਵਿੱਚ ਹਿਫਾਜ਼ਤ ਕਰ ਸਕੋਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਦਇਆ ਸਿੰਘ, ਲੋਕੀ ਕਹਿਣਗੇ ਗੁਰੂ ਗੋਬਿੰਦ ਸਿੰਘ ਆਪਣਾ ਪਰਿਵਾਰ ਬਚਾ ਕੇ ਲੈ ਗਿਆ। ਇੱਕ ਦਿਨ ਮੈਂ ਇਹ ਲਾਈਵ ਤੋਂ ਬੇਨਤੀ ਕਹੀ ਸੀ, ਅਨੰਦਪੁਰ ਸਾਹਿਬ ਸ਼ਹਿਰ ਵਸਦਾ ਸੀ, ਸਿੱਖ ਰਹਿੰਦੇ ਸੀ, ਪਰਿਵਾਰ ਰਹਿੰਦੇ ਸੀ, ਉਹ ਵਸਿਆ ਰਸਿਆ ਹੋਇਆ ਸ਼ਹਿਰ ਪਿੰਡ ਸੀ।
ਪਰ ਕਦੇ ਤੁਸੀਂ ਇਤਿਹਾਸ ਵਿੱਚ ਨਹੀਂ ਸੁਣਿਆ ਹੋਣਾ ਵੀ ਕਿਸੇ ਦੇ ਸਿੱਖ ਦਾ ਸਿੱਖ ਦਾ ਪਰਿਵਾਰ ਵੀ ਕੋਈ ਭੁੱਖਾ ਰਿਹਾ ਹੋਵੇ, ਪਿਆਸਾ ਰਿਹਾ ਹੋਵੇ, ਕਿਸੇ ਸਿੱਖ ਦੇ ਬੱਚੇ ਜਿਹੜੇ ਅਨੰਦਪੁਰ ਸਾਹਿਬ ਵਿੱਚ ਘਿਰੇ ਹੋਣ ਜਾਂ ਉਹਨਾਂ ਨੂੰ ਦੁੱਖ ਭੁੱਖ ਦਾ ਸਾਹਮਣਾ ਕਰਨਾ ਪਿਆ ਹੋਵੇ, ਜਾਂ ਕਿਲ੍ਹਾ ਆਨੰਦਗੜ੍ਹ ਛੱਡਣ ਲੱਗਿਆਂ ਕਿਸੇ ਸਿੱਖ ਦਾ ਪਰਿਵਾਰ ਸ਼ਹੀਦ ਹੋਇਆ ਹੋਵੇ। ਨਹੀਂ, ਪਤਾ ਕਿਉਂ? ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਘੇਰਾ ਪੈਣਾ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੁਝ ਮਹੀਨੇ ਪਹਿਲਾਂ ਹੀ ਅੰਤਰਯਾਮੀ ਸਤਿਗੁਰ ਨੇ ਹੁਕਮ ਕਰਤਾ, ਸਿੱਖੋ ਹੁਣ ਅਨੰਦਪੁਰ ਸਾਹਿਬ ਵਿੱਚ ਦੁੱਖ ਤੇ ਭੁੱਖ ਦੇ ਦਿਨ ਸ਼ੁਰੂ ਹੋਣਗੇ। ਹੁਣ ਅਨੰਦਪੁਰ ਸਾਹਿਬ ਵਿੱਚ ਉਹ ਪੇਪਰ ਪੈਣਗੇ ਜਿਹੜੀ ਬਾਣੀ ਰੋਜ਼ ਪੜ੍ਹਾਈ ਗਈ ਹੈ ਕਿ ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਹੁਣ ਵੇਖਣੇ ਦੁੱਖ ਵਿੱਚ ਕੌਣ ਕੌਣ ਗੁਰੂ ਨੂੰ ਧਿਆਉਂਦਾ ਹੈ। ਹੁਣ ਅਨੰਦਪੁਰ ਸਾਹਿਬ ਉਹ ਯੂਨੀਵਰਸਿਟੀ ਉਹ ਪੇਪਰ ਪੈਣਗੇ ਜਿੱਥੇ ਦੁੱਖ ਤੇ ਭੁੱਖ ਦੇ ਦਿਨ ਕੱਟਣੇ ਪੈਣਗੇ। ਉਹੀਓ ਪਾਸ ਹੋਣਗੇ ਜਿਹੜੇ ਕਹਿਣਗੇ ਕਿ ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਪੜੋ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ। ਭਾਈ ਜੇ ਭੁੱਖ ਮਿਲੇ ਤਾਂ ਭੁੱਖ ਵਿੱਚ ਵੀ ਦਿਨ ਕੱਟਣੇ, ਜੇ ਦੁੱਖ ਮਿਲੇ ਤਾਂ ਦੁੱਖ ਵਿੱਚ ਵੀ ਦਿਨ ਕੱਟਣੇ। ਹੁਣ ਉਹ ਦਿਨ ਸ਼ੁਰੂ ਹੋਣਗੇ। ਇਸ ਲਈ ਸਿੱਖੋ, ਆਪੋ ਆਪਣੇ ਪਰਿਵਾਰ ਬੱਚੇ ਆਪੋ ਆਪਣੇ ਪਿੰਡਾਂ ਵਿੱਚ ਛੱਡ ਕੇ ਆਓ। ਕੁਝ ਮਹੀਨੇ ਪਹਿਲਾਂ ਹੀ ਪਾਤਸ਼ਾਹ ਨੇ ਮਾਝੇ, ਮਾਲਵੇ, ਦੁਆਬੇ ਦੇ ਸਿੱਖਾਂ ਨੂੰ ਕਿਹਾ, ਜਾਓ ਆਪਣੇ ਬੱਚੇ ਪਿੰਡਾਂ 'ਚ ਛੱਡ ਕੇ ਆਓ। ਜਿਸ ਦਾ ਦਿਲ ਕੀਤਾ ਉਹ ਆ ਜਿਓ ਸਾਡੇ ਨਾਲ ਇਹ ਪੇਪਰ ਪਾਉਣ ਵਾਸਤੇ, ਜਿਹਦਾ ਦਿਲ ਨਾ ਕੀਤਾ ਉਹ ਪਿੰਡਾਂ 'ਚ ਰਹਿ ਲਿਓ। ਬਹੁਤੇ ਸਿੱਖ ਮਾਝੇ ਮਾਲਵੇ ਵਿੱਚ ਘਰਾਂ ਵਿੱਚ ਵੀ ਰਹਿ ਗਏ, ਨਹੀਂ ਪਹੁੰਚ ਸਕੇ। ਔਰ ਬਾਅਦ ਵਿੱਚੋਂ ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨਹੀਂ। ਜਦੋਂ ਮਹਾਰਾਜ ਮਾਲਵੇ ਦੀ ਧਰਤੀ ਤੇ ਆਏ ਉਦੋਂ ਸਿੱਖ ਫਿਰ ਇਕੱਠੇ ਹੋਏ। ਖੈਰ, ਸੈਂਕੜੇ ਸਿੱਖ ਪਰਿਵਾਰ ਛੱਡ ਕੇ ਵਾਪਸ ਗਏ ਅਨੰਦਪੁਰ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਉਹ ਦੁੱਖ ਭੁੱਖ ਦੇ ਦਿਨ ਕੱਟਣੇ ਸੀ। ਔਰ ਸਾਧ ਸੰਗਤ ਅੱਠ ਮਹੀਨੇ ਤਕਰੀਬਨ ਘੇਰਾ ਪਿਆ ਰਿਹਾ। ਅੱਜ ਜਦੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਣ ਲੱਗੇ ਨਾ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਇਆ ਸਿੰਘ ਕਹਿੰਦੇ, ਮਹਾਰਾਜ ਬੱਚਿਆਂ ਨੂੰ ਨਾਲ ਰੱਖੋ ਆਪਣੇ ਪਰਿਵਾਰ। ਪੌਣੇ ਸੱਤ ਸਾਲ ਪੌਣੇ ਨੌ ਸਾਲ ਦੇ ਤੁਹਾਡੇ ਬੱਚੇ ਨੇ, ਤੁਸੀਂ ਬੱਚਿਆਂ ਵਾਲੇ ਹੋ। ਪੌਣੇ ਸੱਤ ਸਾਲ ਨੌ ਸਾਲ ਦਾ ਬੱਚਾ ਕਿੱਡਾ ਕੁ ਹੁੰਦਾ ਤੁਹਾਡੇ ਘਰਾਂ 'ਚ?